ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆਹ ਕੋਠੀ ਦੇਖੋ, ਸ਼ੀਸ਼ ਮਹਿਲ ਇੱਕ ਤਰ੍ਹਾਂ ਦਾ, ਬਹੁਤ ਘੈਂਟ ਕੋਠੀ ਆ, ਪੂਰੀ ਸੋਹਣੀ ਲੁੱਕ ਦਿੰਦੀ ਆ ਫਰੰਟ ਤੋਂ। ਇਹ ਅਸਲ 'ਚ ਬਾਈ ਡਬਲ ਪੋਰਸ਼ਨ ਦੀ ਦੋ ਕੋਠੀਆਂ ਨੂੰ ਜੁਆਇੰਟ ਕਰਕੇ ਬਣਾਈ ਹੋਈ ਆ।
ਦੱਸ ਕੇ ਨਾ ਵੀ ਉੱਧਰ ਦੋ ਨੇ ਬਾਈ, ਇੱਕ ਵੀ ਸੇਮ ਏਰੀਆ ਹੈ, ਦੱਸ ਕੇ ਨਾ ਇੱਥੋਂ।
ਦੋ ਮੰਨ ਕੇ ਚੱਲੋ ਦੋ ਭਰਾਵਾਂ ਦੀ ਵੰਡ ਆ, ਇੱਧਰ ਵੀ ਕੋਠੀ, ਉੱਧਰ ਵੀ ਕੋਠੀ, ਵਿਚਾਲੇ ਲੌਬੀ ਰੱਖੀ ਆ ਕ੍ਰੋਸ ਅੱਗੇ ਨੂੰ। ਅਤੇ ਤੁਹਾਨੂੰ ਪਹਿਲੀ ਕੋਠੀ ਦੇ ਵਿੱਚ ਐਂਟਰ ਹੋ ਕੇ ਦਿਖਾਉਣੇ ਆ ਸਾਰੀ। ਅਤੇ ਅੰਦਰ ਫਰਸ਼ ਵਗੈਰਾ ਨੀਚੇ ਲਾਇਆ ਹੋਇਆ ਭਰਾ ਉਹਨਾਂ ਨੇ। ਅਤੇ ਇੱਧਰ ਆ ਗਿਆ ਜੀ ਪਹਿਲਾ ਰੂਮ, ਅਤੇ ਇੱਧਰੋਂ ਵੀ ਦਿਖਾਉਣੇ ਆ ਤੁਹਾਨੂੰ। ਫਰਸ਼ ਲਾਇਆ ਹੋਇਆ, ਪਲਾਸਟਰ ਹੋਇਆ ਹੋਇਆ ਜੀ। ਸੱਤ ਹਜ਼ਾਰ ਸਕੁਅਰ ਫੁੱਟ ਏਰੀਆ ਜੀ ਸਾਰਾ, ਦੋਨੇ ਕੋਠੀਆਂ ਦਾ ਸੇਮ ਸੇਮ ਡਿੱਟੋ, ਨਕਸ਼ਾ ਵੀ ਸੇਮ ਹੈ ਜੀ। ਅਤੇ ਉੱਧਰ ਵੀ ਬੈੱਡਰੂਮ ਦੇਖਿਆ ਤੁਸੀਂ, ਆਹ ਵਾਸ਼ਰੂਮ ਆ ਗਿਆ ਜੀ। ਅਤੇ ਘੈਂਟ ਡਿਜ਼ਾਈਨਿੰਗ ਹੈ ਬਾਈ। ਅਤੇ ਇੱਕ ਇੱਧਰ ਆ ਗਿਆ ਜੀ, ਆ ਗਿਆ ਜੀ ਰੂਮ, ਅਤੇ ਇਹਦੇ ਨਾਲ ਵਾਸ਼ਰੂਮ ਅਟੈਚ ਹੈ ਜੀ। ਅਕਸਰ ਜ਼ਿਆਦਾਤਰ ਕੋਠੀਆਂ ਦੇ ਵਿੱਚ ਅਟੈਚ ਹੀ ਜ਼ਿਆਦਾ ਵਾਸ਼ਰੂਮ ਹੁੰਦੇ ਆ, ਕੋਈ ਕਾਮਨ ਹੁੰਦਾ ਕਿਤੇ ਕਿਤੇ ਆਪਾਂ ਰੱਖ ਲੈਂਦੇ ਹਾਂ, ਅਤੇ ਜ਼ਿਆਦਾਤਰ ਅਟੈਚ ਹੀ ਹੁੰਦੇ ਆ ਵਾਸ਼ਰੂਮ ਬੈੱਡਰੂਮਾਂ ਨਾਲ। ਆਹ ਦੇਖੋ ਜੀ, ਪੱਥਰ ਲੱਗਿਆ ਹੋਇਆ। ਅਤੇ ਬਾਈ ਬਾਈ ਨੇ ਦੱਸਿਆ ਜੋ ਠੇਕੇ 'ਤੇ ਕਲਾਸੀਕਲ ਕੋਠੀਆਂ ਬਣਾਉਂਦੇ ਆ ਬਾਈ ਠੇਕੇਦਾਰ, ਅਤੇ ਕਹਿੰਦਾ ਬਾਈ ਜਿਵੇਂ ਦੋ ਕੋਠੀਆਂ ਸੀ, ਦੋਨਾਂ ਕੋਠੀਆਂ ਨੂੰ ਜੁਆਇੰਟ ਕਰਕੇ ਇੱਕ ਇੱਕ ਫਰੰਟ ਦਿੱਤਾ ਦੋਨਾਂ ਦਾ, ਇਹਦੇ ਨਾਲ ਲੁੱਕ ਜ਼ਿਆਦਾ ਵਧੀਆ ਬਣ ਗਈ। ਜੇ ਅੱਡੋ ਅੱਡੀ ਪਾਉਣੀਆਂ ਹੁੰਦੀਆਂ ਦੋ ਕੋਠੀਆਂ ਤਾਂ ਉਨੀ ਸੋਹਣੀ ਲੁੱਕ ਨਹੀਂ ਆਉਣੀ ਸੀ। ਅਤੇ ਬਾਈ ਹੋਰਾਂ ਦਾ ਕੰਮ ਬਹੁਤ ਵਧੀਆ ਹੈਗਾ, ਠੇਕੇ ਲੈਂਦੇ ਆ ਬਾਈ ਹੋਰੀ, ਕਲਾਸੀਕਲ ਕੋਠੀਆਂ ਜ਼ਿਆਦਾ ਬਣਾਉਣ ਦਾ ਸ਼ੌਂਕ ਰੱਖਦੇ ਆ। ਤੁਹਾਨੂੰ ਨੰਬਰ ਵੀ ਮੈਂਸ਼ਨ ਕਰਾਂਗੇ, ਅਤੇ ਅਗਰ ਕਿਸੇ ਨੇ ਕੋਠੀ ਬਣਵਾਉਣੀ ਹੋਵੇ ਠੇਕੇ 'ਤੇ ਤਾਂ ਭਰਾ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਇੱਕ ਉੱਪਰ ਨੰਬਰ ਦੇਵਾਂਗੇ। ਅਤੇ ਉੱਪਰ ਚੱਲਦੇ ਆ, ਦੇਖੋ ਜੀ ਉੱਪਰ ਦੇਖ ਕੇ ਉੱਪਰ ਵੀ ਪੱਥਰ ਲੱਗਿਆ ਹੋਇਆ। ਆਹ ਬੈੱਡਰੂਮ ਆ ਗਿਆ ਜੀ, ਇੱਧਰ ਆ ਗਿਆ ਵਾਸ਼ਰੂਮ, ਅਤੇ ਆਹ ਓਪਨ ਏਰੀਆ ਆ ਗਿਆ ਜੀ। ਇਹਦੇ 'ਚ ਅਲੱਗ ਤਰ੍ਹਾਂ ਦੀ ਟਾਇਲ ਲਾਈ ਹੋਈ ਹੈ ਭਰਾ ਹੋਰਾਂ ਨੇ। ਉਹ ਦੂਸਰੀ ਕੋਠੀ ਦਿਖ ਰਹੀ ਹੈ ਉਸ ਸਾਈਡ ਤੋਂ। ਉਹ ਕੋਠੀ ਸਾਰੀ ਇੱਕ ਬਣਾਈ ਹੋਈ ਆ, ਪਰ ਦੋ ਕੋਠੀਆਂ ਜੋੜ ਜੋੜ ਕੇ ਜੁਆਇੰਟ ਕਰਕੇ ਫਰੰਟ ਫਰੰਟ ਲੁੱਕ ਸੋਹਣੀ ਦੇਣ ਵਾਸਤੇ ਦੋ ਕੋਠੀਆਂ ਨੂੰ ਜੋੜ ਕੇ ਵਿਚਾਲੇ ਲੋਬੀ ਦੇ ਦਿੱਤੀ ਨੀਚੇ, ਜਿੱਥੇ ਗੱਡੀ ਵਗੈਰਾ ਖੜ੍ਹ ਸਕੇ ਜਾਂ ਆਪਾਂ ਕ੍ਰੋਸਿੰਗ ਹੈਗੀ ਥੱਲੋਂ, ਅਤੇ ਉੱਥੇ ਆਪਾਂ ਬੈਠ ਸਕੀਏ। ਆਹ ਓਪਨ ਏਰੀਆ ਆ ਗਿਆ ਜੀ ਇੱਧਰ, ਅਤੇ ਕੰਮ ਵੈਸੇ ਚੱਲੀ ਜਾਂਦਾ ਉੱਪਰ ਦੂਸਰੀ ਕੋਠੀ 'ਚ ਪੱਥਰ ਦਾ ਕੰਮ ਉੱਪਰ ਚੱਲੀ ਜਾਂਦਾ। ਆਹ ਦੇਖੋ ਜੀ ਲੋਬੀ, ਗੱਡੀ ਖੜ੍ਹੀ ਹੈ ਜਿੱਥੇ ਤੇ ਕ੍ਰੋਸ ਹੈ, ਜਿੱਥੇ ਆਪਾਂ ਮੰਜਾ ਵਗੈਰਾ ਡਾਹ ਕੇ ਆਪਾਂ ਬੈਠ ਸਕਦੇ ਹਾਂ ਅਤੇ ਗੱਡੀ ਵਗੈਰਾ ਵੀ ਖੜ੍ਹਾ ਸਕਦੇ ਹਾਂ। ਅਤੇ ਇੱਧਰ ਆ ਗਈ ਦੂਜੀ ਕੋਠੀ, ਹੂਬਹੂ ਸੇਮ ਨਕਸ਼ਾ ਜੀ। ਅਤੇ ਇੱਧਰ ਵੀ ਇੱਕ ਭਰਾ ਦੀ ਵੰਡ ਪਾਈ, ਇੱਕ ਦੀ ਉੱਧਰ, ਪਰ ਬਾਹਰੋਂ ਦੇਖਣ ਨੂੰ ਇੱਕ ਕੋਠੀ ਲੱਗਦੀ ਆ, ਪੂਰੀ ਘੈਂਟ ਲੁੱਕ ਆ, ਤੁਸੀਂ ਦੇਖੀ ਆ। ਅਤੇ ਇੱਧਰ ਆ ਗਿਆ ਜੀ ਉੱਪਰ ਵਾਲਾ ਪਾਸੇ ਤੋਂ, ਤੇ ਇਹ ਆਪਾਂ ਕੋਠੀ ਨੀਚੇ ਦਿਖਾ ਰਹੇ ਹਾਂ, ਦੂਸਰੀ ਕੋਠੀ। ਤੇ ਇਹ 'ਚ ਦੇਖੋ ਪੱਥਰ ਵਗੈਰਾ ਲੱਗਿਆ ਹੋਇਆ ਬਾਈ। ਦੋਨੇ ਹੀ ਰੂਮ ਨੇ ਇਹਦੇ 'ਚ ਵੀ, ਤਿੰਨ ਬੈੱਡਰੂਮ ਨੇ ਨੀਚੇ, ਇੱਕ ਨਾਲ ਵਾਸ਼ਰੂਮ ਅਟੈਚ ਹੈ, ਇੱਕ ਅਲੱਗ ਤੋਂ ਹੈ। ਜਿਵੇਂ ਆਹ ਆ ਗਿਆ, ਇਹ ਅਲੱਗ ਤੋਂ ਰੱਖਿਆ ਜਿਹੜਾ ਕ੍ਰੋਸ ਕਰਕੇ। ਆਹ ਦੇਖੋ ਜੀ ਇੱਧਰ, ਇਹ ਅਟੈਚ ਹੈ ਜੀ, ਇਹ ਬੈੱਡਰੂਮ ਅਟੈਚ ਹੈ ਤੇ ਵਾਸ਼ਰੂਮ ਨਾਲ। ਤੇ ਇਹਨੂੰ ਉੱਪਰ ਤੋਂ ਬਾਈ ਇੱਧਰ ਕੰਮ ਚੱਲੀ ਜਾਂਦਾ ਹੈਗਾ, ਪੱਥਰ ਦਾ ਜ਼ਿਆਦਾ ਖਿੰਡ ਖੰਡਿਆ ਜਾ ਹੋ ਰਿਹਾ, ਫਿਰ ਆਪਾਂ ਉੱਪਰ ਤੋਂ ਤਾਂ ਨਹੀਂ ਦਿਖਾਈ, ਪਹਿਲਾਂ ਤੁਹਾਨੂੰ ਦੂਸਰੀ ਕੋਠੀ ਦਿਖਾਤੀ ਉੱਪਰ ਤੋਂ। ਤੇ ਬਾਈ ਖੁੱਲ੍ਹੀਆਂ ਕੋਠੀਆਂ ਬਣੀਆਂ ਨੇ, ਸਾਰਾ ਸੱਤ ਹਜ਼ਾਰ ਸਕੁਅਰ ਫੁੱਟ ਏਰੀਆ। ਆਹ ਦੇਖੋ ਬਾਈ ਹੋਰਾਂ ਨੇ ਪਿੱਛੇ ਬਰਾਂਡੇ ਸੰਦਾਂ ਸੁੰਦਾਂ ਵਾਸਤੇ, ਕੋਈ ਸੰਦ ਖੜਾਉਣੇ ਆ, ਪਸ਼ੂ, ਸਾਰਾ ਕੁਛ ਟੋਟਲੀ ਵਾਧੂ ਏਰੀਆ ਛੱਤ ਦਾ। ਪਰ ਹੋਰੀ ਕਹਿੰਦੇ ਵੀ ਕੋਈ ਦਿੱਕਤ ਨਾ ਆਵੇ, ਕੋਠੀ 'ਚ ਨਾ ਖਿੰਡ ਖੰਡਿਆ ਜਾ ਹੋਵੇ। ਉੱਧਰ ਆਪਾਂ ਸਾਰਾ ਢੋਲ ਢੂਲ ਜਿਹੜਾ ਕਣਕ ਕੁਣਕ ਵਾਲਾ ਜਾਂ ਕੋਈ ਕਿੱਲ ਪੱਤੀ ਕੁਛ ਵੀ ਹੁੰਦਾ ਆਪਣੇ, ਸਾਰਾ ਉੱਧਰ ਰੱਖ ਦਈਏ। ਤੇ ਬਾਈ ਘੈਂਟ ਕੋਠੀ ਲੱਗਦੀ ਹੈ ਆਪਾਂ ਨੂੰ ਤਾਂ, ਬਹੁਤ ਸੋਹਣੀ ਲੱਗੀ ਬਾਈ, ਕਮੈਂਟਾਂ 'ਚ ਜ਼ਰੂਰ ਦੱਸਿਓ।